ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਵੱਲੋਂ ਜੀ ਛਿਆਹਠ ਪੈਂਤੀ ਇਹ ਜਿਹੜੀ ਭਰਤੀ ਨੂੰ ਲੈ ਕੇ ਇੱਕ ਨਵਾਂ ਨੋਟਿਸ ਕੱਢਿਆ ਗਿਆ, ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਕਰੀਨ ਤੇ ਦੇਖ ਸਕਦੇ ਹਾਂ, ਨੋਟਿਸ ਤੁਹਾਡੇ ਸਾਹਮਣੇ ਹੈ ਜੀ। ਛਿਆਹਠ ਪੈਂਤੀ ਜਿਹੜੀ ਕੈਡਰ ਤੇ ਅਸਾਮੀਆਂ ਦੀਆਂ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਰੀਕਾਸਟ ਕਰਕੇ ਪਬਲਿਕ ਨੋਟਿਸ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰਨ ਸੰਬੰਧੀ ਸੂਚੀਆਂ ਪਾਈਆਂ ਗਈਆਂ ਨੇ ਜੀ। ਜਿਹੜੀ ਛਿਆਹਠ ਪੈਂਤੀ ਭਰਤੀ ਦੀ ਰੀਕਾਸਟ ਕਰਕੇ ਤੇ ਉਹ ਸਿੱਧਾ ਲਿਸਟ ਤੇ ਤੁਹਾਨੂੰ ਲੈ ਕੇ ਚੱਲਾਂਗੇ। ਸੋ ਇਹ ਨੋਟਿਸ ਵਿੱਚ ਸਾਰਾ ਦੇਖ ਸਕਦੇ ਹਾਂ ਕਿ ਛਿਆਹਠ ਪੈਂਤੀ ਭਰਤੀ ਦਾ ਸਾਰਾ ਪ੍ਰੋਸੈਸ ਚੱਲਿਆ ਤੇ ਇਹਦੇ ਜਿਹੜੀਆਂ ਵੱਖ-ਵੱਖ ਪਟੀਸ਼ਨਾਂ ਲਾਈਆਂ ਗਈਆਂ ਇਸ ਭਰਤੀ ਤੇ। ਕੁੱਲ ਮਿਲਾ ਕੇ ਜੀ ਸੂਚੀ ਜਿਹੜੀ ਆ ਰਿਕਾਸਟ ਕਰਕੇ ਪਾਈ ਗਈ ਹੈ ਤੇ ਜੋ ਸੂਚੀ ਹੈ ਉਹ ਅਫੀਸ਼ੀਅਲ ਜਿਹੜੀ ਵੈਬਸਾਈਟ ਤੇ ਜਿਹੜੀ ਆ ਅਵੇਲੇਬਲ ਕਰਾ ਦਿੱਤੀ ਜਾਏਗੀ। ਸੋ ਇਸ ਨੋਟਿਸ ਦੇ ਵਿੱਚ ਵੀ ਇਹ ਸਾਰਾ ਇੱਥੇ ਦਰਸਾਇਆ ਗਿਆ ਕਿ ਛਿਆਹਠ ਪੈਂਤੀ ਜਿਹੜੀ ਕੈਡਰ ਦੀਆਂ ਜਿਹੜੀਆਂ ਅਸਾਮੀਆਂ ਸੀ, ਉਹਨਾਂ 'ਤੇ ਜਿਹੜੀ ਬਾਰਾਂ ਨੌ ਇੱਕੀ ਦੀ ਜਿਹੜੀ ਤਰੀਕ ਨਿਰਧਾਰਿਤ ਕੀਤੀ ਗਈ ਸੀ ਅਪਲਾਈ ਕਰਨ ਦੀ। ਇਸ ਤੋਂ ਬਾਅਦ ਟੈਸਟ ਲੈਣ ਉਪਰੰਤ ਦਸਤਾਵੇਜ਼ਾਂ ਦੀ ਸਕਰੂਟਨੀ ਯੋਗ ਉਮੀਦਵਾਰਾਂ ਦੀ ਕੀਤੀ ਗਈ, ਸਿਲੈਕਸ਼ਨ ਸੂਚੀ ਜਾਰੀ ਕੀਤੀ ਗਈ। ਇਸ ਉਪਰੰਤ ਈ ਡਬਲਿਊ ਐਸ ਕੈਟਾਗਰੀ ਨਾਲ ਸੰਬੰਧ ਰੱਖਦੇ ਹੋਏ ਉਮੀਦਵਾਰਾਂ ਵੱਲੋਂ ਮਾਣਯੋਗ ਹਾਈ ਕੋਰਟ ਵੱਲੋਂ ਸਿਵਲ ਰਿਟ ਪਟੀਸ਼ਨ ਰੱਜੋ ਬਾਈ ਅਤੇ ਹੋਰ ਬਨਾਮ ਪੰਜਾਬ ਸਰਕਾਰ ਵੱਲੋਂ ਇਹ ਸਭ ਜਿਹੜੀਆਂ ਪਟੀਸ਼ਨਾਂ ਲੱਗੀਆਂ ਸੀ, ਇਹਦੇ ਸਨਮੁਖ ਫੈਸਲਾ ਦਿੰਦੇ ਹੋਏ ਕੇਸਾਂ ਨੂੰ ਡਿਸਪੋਜ਼ ਆਫ ਕਰ ਦਿੱਤਾ ਗਿਆ ਤੇ ਮਾਣਯੋਗ ਹਾਈ ਕੋਰਟ ਨੇ ਚੌਦਾਂ ਦਸ ਚੌਵੀ ਦੇ ਫੈਸਲੇ ਦੀ ਟੁੱਕ ਹੇਠ ਲਿਖਿਆ ਅਨੁਸਾਰ ਹੈ। ਸੋ ਇਹ ਸਾਰਾ ਅੱਜ ਦਰਸਾਇਆ ਗਿਆ ਜੀ। ਤੇ ਅੱਗੇ ਛਿਆਹਠ ਪੈਂਤੀ ਇਹ ਜਿਹੜੀ ਟੀਚਰਾਂ ਦੀ ਭਰਤੀ ਜਿਹੜੀ ਆ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਆ ਜਿਹੜੀ ਰੀਕਾਸਟ ਕਰਕੇ ਅਪਲੋਡ ਜਿਹੜੀ ਆ ਕਰ ਦਿੱਤੀ ਗਈ ਹੈ। Triple W dot education recruitment board ਤੇ ਡੋਟ ਕਾਮ 'ਤੇ ਤੁਹਾਨੂੰ ਇਹ ਸੂਚੀ ਮਿਲ ਜਾਏਗੀ। ਵਿਭਾਗ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾਓ ਜੀ, ਉੱਥੇ ਤੁਹਾਨੂੰ ਇਹ ਸੂਚੀ ਹੈ ਜਿਹੜੀ ਅਵੇਲੇਬਲ ਵਿਭਾਗ ਨੇ ਕਰਾ ਦਿੱਤੀ ਹੈ ਅਤੇ ਉਹਦੇ ਵਿੱਚ ਤੁਸੀਂ ਆਪਣਾ ਨਾਮ ਸਰਚ ਕਰ ਸਕਦੇ ਆ। ਜੇਕਰ ਕੋਈ ਤੁਹਾਡਾ ਸਵਾਲ ਹੈ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਤੁਹਾਡੇ ਜਵਾਬ ਦਿੱਤੇ ਜਾਣਗੇ। ਇਜਾਜ਼ਤ ਦਿਓ, ਧੰਨਵਾਦ।